ਮੁੱਖ ਮੰਤਰੀ ਸਾਹਿਬ ਨੇ 2022 ਦੇ ਵਿੱਚ ਵਾਅਦਾ ਕੀਤਾ ਸੀਗਾ ਕਿ ਅਸੀਂ ਗਾਰੰਟੀ ਦਿੰਦੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ 24 ਘੰਟੇ ਬਿਜਲੀ ਔਰ ਮੁਫਤ ਬਿਜਲੀ ਮੁਹੱਈਆ ਕਰਾਈ ਜਾਊਗੀ। ਜਿਹੜੀ ਸਰਕਾਰ ਝੂਠੇ ਵਾਅਦੇ ਲੈ ਕੇ ਜਿਹੜੀ ਕਹਿੰਦੀ ਸੀ 24 ਘੰਟੇ ਚਾਰ ਦਿਨ ਹੋ ਗਏ ਉਹਦੀ ਬਿਜਲੀ ਨਹੀਂ ਆ ਰਹੀ। ਤੁਜੀ ਕੀ ਹਾਲਾਤ ਆ ਪੰਜਾਬ ਦੇ ਜਿਹੜੇ ਕੀ ਇਹ ਕਹਿੰਦੇ ਸੀਗੇ ਬਹੁਤ ਚੰਗੇ ਹਾਲਾਤ ਚਲਾਂਗੇ ਜਿਹੜੀ ਝੂਠੇ ਵਾਅਦੇ ਲੈ ਕੇ ਸਰਕਾਰ ਆਈ ਸੀਗੀ ਔਰ ਜੋ ਹਸਪਤਾਲਾਂ ਦਾ ਹਾਲ ਹੋਇਆ ਕੱਲ ਵੀ ਰਜਿੰਦਰਾ ਹਸਪੀਟਲ ਇੱਕ ਮੌਤ ਹੋਈ ਹੈ ਜਦੋਂ ਲਾਈਟ ਗਈ ਉਹ ਤੇ 2 ਘੰਟੇ ਬਾਅਦ ਔਰ ਵੱਡੇ ਵੱਡੇ ਘੱਟ ਹਸਪਤਾਲਾਂ 'ਚ ਲੱਗ ਰਹੇ ਨੇ ਪਿੰਡਾਂ 'ਚ ਕਿਸਾਨਾਂ ਲਈ ਬਿਜਲੀ ਨਹੀਂ ਜਾ ਰਹੀ ਔਰ ਘਰੇਲੂ ਜਿਹੜੇ ਉਤਪਾਦਕ ਨੇ ਉਹ ਤੰਗ ਨੇ 10-10 ਘੰਟਿਆਂ ਦੇ ਜਿਹੜੇ ਜਿਹੜੇ ਗਰੰਟ ਨਹੀਂ ਆ ਰਿਹਾ ਔਰ ਬਿਜਲੀ ਨਹੀਂ ਆ ਰਹੀ ਕੱਟ ਲੱਗ ਰਹੇ ਨੇ 10-10 ਘੰਟਿਆਂ ਦੇ ਸਾਰੇ ਪੰਜਾਬ ਦੇ ਵਿੱਚ ਅੱਜ ਕੁੱਝ ਪੰਜਾਬ ਦੇ ਹਾਲਾਤ ਕੀ ਕਰਦੇ ਅੱਜ ਇਥੇ ਬੱਚੇ ਪਰਦੇ ਉਹਨਾਂ ਦੇ ਬਿਜਲੀ ਦੇ ਲੱਟਾਂ ਕਰਕੇ ਉਹਨਾਂ ਦਾ ਜਿਹੜਾ ਨੁਕਸਾਨ ਹੋ ਰਿਹਾ ਸੀ ਉਹ ਪੁੱਛਣ ਆਇਆ ਵੀ ਉਹ ਕੌਣ ਜਵਾਬ ਦੇਗਾ ਇਹ ਪੰਜਾਬ ਦੇ ਲੋਕਾਂ ਦਾ ਜਿਹੜਾ ਦਰਦ ਹੈ ਉਹ ਪੰਜਾਬ ਯੂਥ ਕਾਂਗਰਸ ਅੱਜ ਉਹਨੇ ਹਾਈਲਾਈਟ ਕੀਤਾ ਹੈ ਔਰ ਪੀ ਪੀਐਸ ਪੀਸੀਐਲ ਦੇ ਸਾਹਮਣੇ ਆ ਕੇ ਸਰਕਾਰ ਨੂੰ ਔਰ ਮੁੱਖ ਮੰਤਰੀ ਸਾਹਿਬ ਨੂੰ ਯਾਦ ਦਿਵਾਉਣ ਆਏ ਆ ਕਿ ਤੁਹਾਡੀ ਇਹ ਗਾਰੰਟੀ ਸੀਗੀ ਉਸ ਗਾਰੰਟੀ ਨੂੰ ਭੁੱਲੋ ਨਾ ਯਾਦ ਕਰਾਉਣ ਲਈ ਪੰਜਾਬ ਦੇ ਲੋਕ ਇਕੱਠੇ ਹੋ ਰਹੇ ਨੇ ਜਿਹੜੀ ਇਹ ਸਰਕਾਰ ਪਿਛਲੇ ਸਮਿਆਂ ਤੋਂ ਜਿਹੜੀ 24 ਘੰਟੇ ਬਿਜਲੀ ਦੀ ਗੱਲ ਕਰਦੀ ਸੀ ਸਰਪਲੱਸ ਬਿਜਲੀ ਦੀ ਗੱਲ ਕਰਦੀ ਸੀ ਅੱਜ ਉਹ ਕਿੱਥੇ ਗਈ ਬਿਜਲੀ ਇਹ ਸਰਕਾਰ ਅਜ ਸੁੱਤੀ ਵੀ ਸਰਕਾਰ ਨੂੰ ਜਗਾਣ ਆ ਵੀ ਜਾਂ ਤੇ ਜਿਹੜੇ ਲੋਕਾਂ ਦੀਆਂ ਇਹ ਆਵਾਜ਼ਾਂ ਨੂੰ ਆਵਾਜ਼ ਸੁਣੋ ਤੇ ਜਿਹੜੀ ਇਹ ਝੂਠੇ ਵਾਦੇ ਕਰਕੇ ਜਿਹੜੀ ਤੁਸੀਂ ਸਰਕਾਰ ਆਈ ਸੀ ਇਹਨਾਂ ਨੂੰ ਜਾਂ ਤੇ ਸਰਕਾਰ ਇਸ ਅਸਤੀਫਾ ਦੇ ਵੀ ਭਗਉੰਤਮਨ ਜਾਂ ਇਹ ਜਿਹੜੇ ਬਿਜਲੀ ਦੇ ਕਟ ਲੱਗ ਜਾ ਹੋਰ ਮਸਲੇ ਇਹਨਾਂ ਦਾ ਹੱਲ ਕੀਤਾ ਜਾਵੇ ਸ਼ਬਦਾਂ ਦੀ ਤਾਕਤ ਦਾ ਇਵਨ ਮੀਡੀਆ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਮੈਂ ਆਸ਼ੁਦੀਪ ਕੌਰ ਸਵਾਗਤ ਕਰਦੀ ਹਾਂ ਕਿਹਾ ਜਾ ਰਿਹਾ ਹੈ ਕਿ ਜਦੋਂ ਦੇ ਆਮ ਆਦਮੀ ਪਾਰਟੀ ਸਰਕਾਰ ਸੱਤਾ ਚਾਹੀਏ ਉਦੋਂ ਤਹੀ ਲੋਕਾਂ ਨੂੰ ਖੱਜਲ ਖਵਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਪੰਜਾਬ ਚ ਆਏ ਦਿਨ ਲੁੱਟਾ ਖੋਹਾਂ ਚੋਰੀ ਦੀਆਂ ਵਾਰਦਾਤਾਂ ਕਿਤੇ ਨਾ ਕਿਤੇ ਦੁਕਾਨਾਂ ਦੇ ਉੱਪਰ ਫਾਇਰਿੰਗ ਕੀਤੀ ਜਾ ਰਹੀ ਹੈ ਜਿਸ ਦੇ ਕਾਰਨ ਇਲਾਕੇ ਭਰ ਚ ਦਹਿਸ਼ਤ ਦਾ ਮਾਹੌਲ ਬਣ ਜਾਂਦੇ ਨੇ ਲੋਕਾਂ 'ਚ ਡਰ ਦਾ ਮਾਹੌਲ ਪੈਦਾ ਹੋ ਜਾਂਦਾ ਹੈ ਇਸ ਦੇ ਉਲਟ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਪਟਿਆਲਾ ਤੋਂ ਜਿੱਥੇ ਕਿ ਲੋਕਾਂ ਨੂੰ ਬਿਜਲੀ ਦੇ ਕੱਟਾਂ ਤੋਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਭਗਵੰਤ ਮਾਨ ਸਰਕਾਰ ਵੱਲੋਂ ਕਿਹਾ ਜਾ ਰਿਹਾ ਸੀ ਕਿ ਲੋਕਾਂ ਨੂੰ ਮੁਫਤ ਬਿਜਲੀ ਦਿੱਤੀ ਜਾਵੇਗੀ ਪਰ ਇਸ ਦੇ ਉਲਟ ਲੋਕਾਂ ਨੂੰ ਬਿਜਲੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਲੱਗ ਰਹੇ ਕਟਾਂ ਤੋਂ ਪਰੇਸ਼ਾਨੇ ਲੋਕ ਜਿਨ੍ਹਾਂ ਨੂੰ ਸੜਕਾਂ ਤੇ ਉਤਰ ਕੇ ਰੋਸ ਮੁਜ਼ਾਹਰਾ ਕਰਨਾ ਪੈ ਰਿਹਾ ਉੱਥੇ ਹੀ ਪਟਿਆਲਾ ਚ ਸਰਕਾਰ ਦੇ ਖਿਲਾਫ ਯੂਥ ਕਾਂਗਰਸ ਨੇ ਵੀ ਹੱਲਾ ਬੋਲ ਦਿੱਤਾ ਬਿਜਲੀ ਦੇ ਲੱਗ ਰਹੇ ਕਟਾਂ ਤੋਂ ਪਰੇਸ਼ਾਨ ਹੋ ਕੇ ਪਟਿਆਲਾ ਦੇ ਬਿਜਲੀ ਦਫਤਰ ਅੱਗੇ ਧਰਨਾ ਲਗਾ ਦਿੱਤਾ ਅਤੇ ਪੰਜਾਬ ਸਰਕਾਰ ਖਿਲਾਫ ਜਮ ਕੇ ਨਾਰੇਬਾਜ਼ੀ ਵੀ ਕੀਤੀ ਗਈ ਲੋਕਾਂ ਨੇ ਕਿਹਾ ਕਿ ਸਰਕਾਰ ਵੱਲੋਂ ਦਿੱਤੀਆਂ ਗਰੰਟੀਆਂ ਝੂਠੀਆਂ ਸਾਬਤ ਹੋ ਰਹੀਆਂ ਨੇ ਭਗਵੰਤ ਮਾਨ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਮੁਫਤ ਬਿਜਲੀ ਦਿੱਤੀ ਜਾਵੇਗੀ ਪਰ ਉਸ ਦੀ ਇਹ ਗਾਰੰਟੀ ਵੀ ਫੇਲ ਹੁੰਦੀ ਦਿਖਾਈ ਦੇ ਰਹੀ ਹੈ ਪਿਛਲੇ ਦਿਨ ਹੀ ਲਾਈਟ ਨਾ ਆਉਣ ਕਾਰਨ ਡਾਕਟਰਾਂ ਵੱਲੋਂ ਹਨੇਰੇ 'ਚ ਆਪਰੇਸ਼ਨ ਕੀਤਾ ਗਿਆ ਸੀ ਕਿਉਂਕਿ ਹਸਪੀਟਲ ਦੀ ਬਿਜਲੀ ਕਾਫੀ ਲੰਮੇ ਸਮੇਂ ਤੋਂ ਗੁੱਲ ਸੀ ਜਿਸ ਕਾਰਨ ਉਹਨਾਂ ਨੂੰ ਹਨੇਰੇ 'ਚ ਆਪਰੇਸ਼ਨ ਕਰਨਾ ਪਿਆ ਇਸ ਮੌਕੇ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਨੇ ਕੀ ਕਿਹਾ ਆਓ ਸੁਣਦੇ ਹਾਂ ਉਹਨਾਂ ਤੋਂ ਦੇਖੋ ਗੱਲ ਇਹ ਹੈ ਕਿ ਪੰਜਾਬ ਦੇ ਲੋਕਾਂ ਨਾਲ ਮੁੱਖ ਮੰਤਰੀ ਸਾਹਿਬ ਨੇ 2022 ਦੇ ਵਿੱਚ ਵਾਅਦਾ ਕੀਤਾ ਸੀਗਾ ਕਿ ਅਸੀਂ ਗਾਰੰਟੀ ਦਿੰਨੇ ਆਂ ਕਿ ਪੰਜਾਬ ਦੇ ਲੋਕਾਂ ਨੂੰ 24 ਘੰਟੇ ਬਿਜਲੀ ਔਰ ਮੁਫਤ ਬਿਜਲੀ ਮੁਹਿਆ ਕਰਾਈ ਜਾਊਗੀ ਔਰ ਪਿਛਲੇ ਹਫਤੇ ਤੋਂ ਜੋ ਮੋਹਾਲ ਬਣੇ ਆ ਇੱਕ ਬਿਜਲੀ ਸੰਕਟ ਪੰਜਾਬ ਦੇ ਵਿੱਚ ਪੈਦਾ ਹੋ ਗਿਆ ਇਲੈਕਟ੍ਰਿਸਿਟੀ ਕਰਾਈਸਿਸ ਪੰਜਾਬ ਦੇ ਵਿੱਚ ਪੈਦਾ ਹੋ ਗਈ ਹੈ ਔਰ ਉਹਦੀ ਜਵਾਬ ਦੇਈ ਔਰ ਸਰਕਾਰ ਨੂੰ ਯਾਦ ਦਿਵਾਉਣ ਕਿ ਤੁਸੀਂ 24 ਘੰਟੇ ਮੁਫਤ ਬਿਜਲੀ ਦੇਂਦਾ ਪੰਜਾਬ ਦੇ ਲੋਕਾਂ ਨਾਲ ਤੁਸੀਂ ਗਾਰੰਟੀ ਦਿੱਤੀ ਸੀਗੀ ਔਰ ਜੋ ਹਸਪਤਾਲਾਂ ਦਾ ਹਾਲ ਹੋਇਆ ਕੱਲ ਵੀ ਰਜਿੰਦਰਾ ਹਸਪੀਟਲ ਇੱਕ ਮੌਤ ਹੋਈ ਹੈ ਜਦੋਂ ਲਾਈਟ ਗਈ ਉਹਦੇ 2 ਘੰਟੇ ਬਾਅਦ ਔਰ ਵੱਡੇ ਵੱਡੇ ਕਟ ਹਸਪਤਾਲਾਂ 'ਚ ਲੱਗ ਰਹੇ ਨੇ ਪਿੰਡਾਂ 'ਚ ਕਿਸਾਨਾਂ ਲਈ ਬਿਜਲੀ ਨਹੀਂ ਜਾ ਰਹੀ ਔਰ ਘਰੇਲੂ ਜਿਹੜੇ ਉਤਪਾਦਕ ਨੇ ਉਹ ਤੰਗ ਨੇ 10-10 ਘੰਟਿਆਂ ਦੇ ਜਿਹੜੇ ਜਿਹੜੇ கரੰਟ ਨਹੀਂ ਆ ਰਿਹਾ ਔਰ ਬਿਜਲੀ ਨਹੀਂ ਆ ਰਹੀ ਕੱਟ ਲੱਗ ਰਹੇ ਨੇ 10-10 ਘੰਟਿਆਂ ਦੇ ਸਾਰੇ ਪੰਜਾਬ ਦੇ ਵਿੱਚ ਇਹ ਪੰਜਾਬ ਦੇ ਲੋਕਾਂ ਦਾ ਜਿਹੜਾ ਦਰਦ ਹੈ ਉਹ ਪੰਜਾਬ ਯੂਥ ਕਾਂਗਰਸ ਅੱਜ ਉਹਨੇ ਹਾਈਲਾਈਟ ਕੀਤਾ ਹੈ ਔਰ ਪੀ ਪੀਐਸ ਪੀਸੀਐਲ ਦੇ ਸਾਹਮਣੇ ਆ ਕੇ ਸਰਕਾਰ ਨੂੰ ਔਰ ਮੁੱਖ ਮੰਤਰੀ ਸਾਹਿਬ ਨੂੰ ਯਾਦ ਦਿਵਾਉਣ ਆਏ ਆ ਕਿ ਤੁਹਾਡੀ ਇਹ ਗਾਰੰਟੀ ਸੀਗੀ ਉਸ ਗਾਰੰਟੀ ਨੂੰ ਭੁੱਲੋ ਨਾ ਯਾਦ ਕਰਾਉਣ ਲਈ ਪੰਜਾਬ ਦੇ ਲੋਕ ਇਕੱਠੇ ਹੋ ਰਹੇ ਨੇ ਅਗਲਾ ਐਕਸ਼ਨ ਕੋਈ ਹੋਰ ਅਗਲਾ ਬੈਠੇ ਹੋਏ ਔਰ ਉਸ ਤੋਂ ਬਾਅਦ ਬੈਠੇ ਜਦ ਤੱਕ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਜਾਂ ਸਾਡਾ ਮੈਸੇਜ ਮੁੱਖ ਮੰਤਰੀ ਸਾਹਿਬ ਤੱਕ ਨਹੀਂ ਜਾਂਦਾ ਅਸੀਂ ਬੈਠੇ ਹਾਂ ਔਰ ਸਰਕਾਰ ਨੂੰ ਇੱਕ ਗੱਲ ਯਾਦ ਦਵਾ ਕੇ ਜਾਵਾਂਗੇ ਪੀਐਸ ਪੀਸੀਐਲ ਜਿੱਥੋਂ ਸੰਚਾਲਨ ਹੁੰਦਾ ਹੈ ਸਾਰੇ ਪੰਜਾਬ ਦੀ ਬਿਜਲੀ ਦਾ ਵਿਤਰਣ ਹੁੰਦਾ ਹੈ ਉੱਥੋਂ ਅਸੀਂ ਇਹ ਮੈਸੇਜ ਦੇਣ ਆਏ ਹਾਂ ਕਿ ਪੰਜਾਬ ਦੇ ਲੋਕਾਂ ਦਾ ਦਰਦ ਬਹੁਤ ਵੱਡਾ ਹੈ ਔਰ ਇਹਨੂੰ ਸੰਬੰਧ ਦੀ ਲੋੜ ਹੈ ਇੱਥੇ ਤੇ ਕੁਝ ਕਰਨ ਦੀ ਲੋੜ ਹੈ ਨਵੇਂ ਥਰਮਲ ਪਲਾਂਟ ਖਰੀਦਣ ਦੀ ਗੱਲ ਕੀਤੀ ਜਾ ਰਹੀ ਹੈ ਉਹ ਕਿਵੇਂ ਦੇਖਦੇ ਜਿਹੜੇ ਨਵੇਂ ਥਰਮਲ ਪਲਾਂਟ ਹੈ ਜਿਹੜੀ ਪੁਰਾਣੀਆਂ ਗਰੰਟੀਆਂ ਉਹਨਾਂ ਦਾ ਕੀ ਹੈ ਉਹਦਾ ਜਵਾਬ ਦੇਈ ਕੌਣ ਹੈ ਜੀ ਅਕਾਉਂਟੇਬਿਲਟੀ ਉਹਦੀ ਕਿਦੀ ਫਿਕਸ ਕਰਨੀ ਹੈ ਸੋ ਇਹ ਸਾਰੇ ਜਵਾਬ ਨੇ ਜਿਹੜੇ ਨਵੇਂ ਥਰਮਲ ਪਲਾਂਟ ਦਾ ਬਹੁਤ ਵੱਡੀਆਂ ਗੱਲਾਂ ਨੇ ਤੁਸੀਂ ਪੁਰਾਣਿਆਂ ਨੂੰ ਹੀ ਠੀਕ ਤਰੀਕੇ ਚ ਚਲਾ ਲਓ ਤੁਸੀਂ ਬਿਜਲੀ ਕਰਾਂ ਚ ਠੀਕ ਤਰੀਕੇ ਨਾਲ ਭੇਜ ਦਿਓ ਕਚਹਿਰੀਆਂ ਚ ਬਿਜਲੀ ਨਹੀਂ ਜਾ ਰਹੀ ਜਿੱਥੇ ਹਾਟਲਾਈਨ ਹੁੰਦੀ ਹੈ ਹਸਪਤਾਲਾਂ ਚ ਬਿਜਲੀ ਨਹੀਂ ਜਾ ਰਹੀ ਜਿੱਥੇ ਮੌਤਾਂ ਹੋ ਰਹੀਆਂ ਨੇ ਇਹਦਾ ਜਵਾਬ ਦੇ ਕੌਣ ਨੇ ਨਵੇਂ ਥਰਮਲ ਪਲਾਂਟ ਦਾ ਪਤਾ ਨਹੀਂ ਅਗਲੀ ਸਰਕਾਰ ਦਵੇ ਕਿਹੜੀ ਸਰਕਾਰ ਦਵੇ ਵੱਡੀਆਂ ਵੱਡੀਆਂ ਗੱਲਾਂ ਕਰਨ ਨਾਲ ਧਰਾਤਲ ਤੇ ਕੋਈ ਫਰਕ ਨਹੀਂ ਪੈਣਾ ਚੁਟਕਲੇ ਸੁਣਾਉਣ ਨਾਲ ਕੋਈ ਫਰਕ ਨਹੀਂ ਪੈਣਾ ਪੰਜਾਬ ਸਰਕਾਰ ਮੁਰਦਾ ਆਇਆ ਕੋਈ ਕਟੋਲਾ ਕਿਹੜਾ ਲੈ ਦਿਆਂਗੇ ਅੱਜ ਸਾਡੇ ਪੰਜਾਬ ਦੇ ਨਾਮ ਨਿਯੁਕਤ ਅਫਸਰ ਰਸ਼ਿੰਦਰ ਜੀ ਰਸ਼ਿੰਦਰ ਮਹਾਰਾਜੀ ਵੱਲੋਂ ਅੱਜ ਸਟੇਟ ਲੈਵਲ ਦਾ ਇੱਕ ਪ੍ਰੋਟੈਸਟ ਰੱਖਿਆ ਸੀਗਾ ਜਿਹੜੇ ਕਾਫੀ ਦਿਨਾਂ ਤੋਂ ਬਿਜਲੀ ਦੇ ਕੱਟ ਲੱਗ ਰਹੇ ਨੇ ਉਹਨਾਂ ਨੂੰ ਅੱਜ ਬਿਜਲੀ ਦੇ ਬਿਜਲੀ ਦੇ ਹੈੱਡ ਆਫਿਸ ਆ ਸਾਰੀ ਸਾਡੀ ਯੂਥ ਕਾਂਗਰਸ ਦੀ ਅਗਵਾਈ ਕਰਦੇ ਸਾਡੇ ਵਾਈਸ ਪ੍ਰਧਾਨ ਉਹਦੇ ਵੀਰ ਸਿੰਘ ਢਿੱਲੋਂ ਜੀ ਤੇ ਸਾਡੇ ਸਾਰੇ ਜ਼ਿਲ੍ਹਿਆਂ ਦੇ ਸਾਥੀ ਨਾਲ ਆ ਕੇ ਅੱਜ ਅਸੀਂ ਇਹ ਪ੍ਰੋਟੈਸਟ ਕਰਨਾ ਚਾਹੁੰਦੇ ਆਂ ਕਿ ਜਿਹੜੀ ਇਹ ਸਰਕਾਰ ਪਿਛਲੇ ਸਮਿਆਂ ਤੋਂ ਜਿਹੜੀ 24 ਘੰਟੇ ਬਿਜਲੀ ਦੀ ਗੱਲ ਕਰਦੀ ਸੀ ਸਰਪਲੱਸ ਬਿਜਲੀ ਦੀ ਗੱਲ ਕਰਦੀ ਸੀ ਅੱਜ ਉਹ ਕਿੱਥੇ ਗਈ ਬਿਜਲੀ ਅੱਜ ਜਿਹੜੀ ਕਿ ਇੰਨੀ ਗਰਮੀ 'ਚ ਜਿਹੜੀ ਕਿ ਅੱਜ ਧੋਲੇ ਦਾਈ ਦਾ ਸਮਾਂ ਚੱਲ ਰਿਹਾ ਜਿਹਨੇ ਕੀ ਕਿਸਾਨ ਕਹਿੰਦੇ ਪੰਜ ਪੰਜ ਚਾਰ ਚਾਰ ਦਿਨਾ ਤੋਂ ਪਿਛਲੀ ਦੇ ਕੱਟ ਲਾ ਗਿਰੇ ਨੇ ਉਹਨਾਂ ਨੂੰ ਪਾਣੀ ਨਹੀਂ ਮਿਲਿਆ ਉਹਨਾਂ ਦੀ ਫਸਲ ਜਿਹੜੀ ਬਾਹਰੇ ਨੇ ਤੋੜਨੇ ਵਾਰਿਓ ਉਹਨਾਂ ਦਾ ਜ਼ਿੰਮੇਵਾਰ ਹੋਣਾ ਹੋਏਗਾ ਤੁਸੀਂ ਜਿਹੜੀ ਕਿ ਹਰਜਿੰਦਰਾ ਹਸਪੀਟਲ ਜਿਹੜੇ ਕਿ 4-5 ਦਿਨਾਂ ਪਹਿਲਾਂ ਤੁਸੀਂ ਦੇਖਿਆ ਉੱਥੇ ਇੱਕ ਮੌਤ ਵੀ ਹੋਈ ਐ ਪਲੱਸ ਉੱਥੇ ਆਪਰੇਸ਼ਨ ਬਿਜਲੀ ਟਾਰਚ ਨਾਲ ਕੀਤਾ ਗਿਆ ਜਿਹੜੀ ਕਿ ਸਕੂਲਾਂ ਦੀ ਬੱਚਿਆਂ ਦੀ ਪੜ੍ਹਾਈ ਦਾ ਫਿਕਰ ਜਿਹੜੀ ਕਿ ਫੈਕਟਰੀਆਂ ਚੱਲ ਰਹੀਆਂ ਉੱਥੇ ਲੜਾ ਲਾਈਟ ਦੇ ਕੱਟ ਗੱਲ ਕਰਦੇ ਆ ਆਮ ਘਰਾਂ ਦੇ ਘਰੇਲੂ ਦੀ ਬਿਜਲੀ ਦੇ ਕੱਟਾਂ ਦੀ ਗੱਲ ਕਰਦੇ ਅਸੀਂ ਸਵਾਲ ਪੁੱਛਣ ਆਏ ਆ ਇਹ ਸਰਕਾਰਾਂ ਸੁੱਤੀ ਪਈ ਸਰਕਾਰ ਨੂੰ ਜਗਾਣ ਆਏ ਵੀ ਜਾਂ ਤੇ ਜਿਹੜੇ ਲੋਕਾਂ ਦੀਆਂ ਇਹ ਆਵਾਜ਼ਾਂ ਨੂੰ ਆਵਾਜ਼ ਸੁਣੋ ਤੇ ਜਿਹੜੀ ਇਹ ਝੂਠੇ ਵਾਦੇ ਕਰਕੇ ਜਿਹੜੀ ਤੁਸੀਂ ਸਰਕਾਰ ਆਈ ਸੀ ਇਹਨਾਂ ਨੂੰ ਜਾਣ ਤੇ ਸਰਕਾਰ ਇਸ ਅਸਤੀਫਾ ਦੇ ਵਿਪਕੰਤਮਨ ਜਾਂ ਇਹ ਜਿਹੜੇ ਬਿਜਲੀ ਦੇ ਕਟ ਲੱਗ ਰਿਹਾ ਹੋਰ ਮਸਲੀ ਇਹਨਾਂ ਦਾ ਹੱਲ ਕੀਤਾ ਜਾਵੇ ਬਿਜਲੀ ਦੇ ਨੁਮਾਇੰਦੇ ਮੇਰੇ ਵਾਸਤੇ ਬਿਲਕੁਲ ਜੀ ਹੁਣ ਬਿਜਲੀ ਦੇ ਨੁਮਾਇੰਦੇ ਨੇ ਗੱਲ ਹੋਈ ਹੈ ਜੀ ਹੁਣ ਐਸਡੀਐਮ ਸਾਹਿਬ ਤੇ ਬਿਜਲੀ ਦੇ ਆਫਿਸ ਸਾਹਿਬ ਸੀਨੀਅਰ ਆਫੀਸਰ ਸਾਹਿਬ ਆ ਰਹੇ ਨੇ ਉਹਨਾਂ ਨੂੰ ਅਸੀਂ ਮੰਗ ਪੱਤਰ ਦਵਾਂਗੇ ਤੇ ਇਹਨਾਂ ਨੇ ਇਸ ਤੇ ਕੋਈ ਹੱਲ ਨਾ ਕੀਤਾ ਇਸੇ ਇਦਾਂ ਫੇਰ ਦੁਬਾਰਾ ਇੱਥੇ ਪੱਕੇ ਕੂਟੇ ਤੱਕ ਲਾ ਲਾਈਗੇ ਜੀ ਪਰਚਾ ਦੇ